ਸੰਗਤ ਜੀ, ਇੱਕ ਵਾਰੀ ਨਾ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਬਾਬਾ ਦੀਦਾਰ ਸਿੰਘ ਜੀ ਹਰਖੋਵਾਲ ਵਾਲੇ, ਜਿਨ੍ਹਾਂ ਨੂੰ ਦੁਆਬੇ ਵਾਲੇ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਜਲੰਧਰ ਸਥਾਨ ਬਣਿਆ ਹੈ, ਉਹ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੋਂ ਹੀ ਵਰਸਾਏ ਹੋਏ ਸਨ। ਉਹਨਾਂ ਦੇ ਕੋਲੋਂ ਹੀ ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਸੀ। ਬੋਪਾ ਰਾਏ ਵਿਖੇ ਜਦੋਂ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਰਹਿੰਦੇ ਸਨ, ਉਸ ਵੇਲੇ ਬਾਬਾ ਦੀਦਾਰ ਸਿੰਘ ਜੀ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ ਕਿ ਮਹਾਂਪੁਰਸ਼ੋ, ਕੁੰਭ ਦਾ ਜੋੜ ਮੇਲਾ ਚੱਲ ਰਿਹਾ, ਕੁੰਭ ਦਾ ਮੇਲਾ ਲੱਗਾ ਹੈ ਤੇ ਦੇਸਾਂ ਪ੍ਰਦੇਸਾਂ ਤੋਂ ਆਣ ਕੇ ਲੱਖਾਂ ਪ੍ਰਾਣੀ ਨੇ ਜਿਹੜੇ ਉੱਥੇ ਆਣ ਕੇ ਇਸ਼ਨਾਨ ਕਰ ਰਹੇ ਨੇ, ਤੇ ਕਿਰਪਾ ਕਰਕੇ ਮੈਨੂੰ ਵੀ ਉੱਥੋਂ ਦਾ ਇਸ਼ਨਾਨ ਕਰਾ ਲਿਓ ਕੁੰਭ ਦੇ ਮੇਲੇ ਦਾ। ਤੇ ਉਸ ਵੇਲੇ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਕਹਿਣ ਲੱਗੇ, ਬਾਬਾ ਜੀ ਕੋਈ ਗੱਲ ਨਹੀਂ, ਚਿੰਤਾ ਫਿਕਰ ਨਾ ਕਰੋ, ਤੁਹਾਨੂੰ ਕੁੰਭ ਦਾ ਇਸ਼ਨਾਨ ਕਰਾ ਦਿਆਂਗੇ। ਤੇ ਜਦੋਂ ਇਸ ਤਰ੍ਹਾਂ ਥੋੜ੍ਹੇ ਦਿਨ ਲੰਘੇ ਤੇ ਆਣ ਕੇ ਫਿਰ ਬਾਬਾ ਦੀਦਾਰ ਸਿੰਘ ਜੀ ਨੇ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੈਨੂੰ ਕੁੰਭ ਦੇ ਮੇਲੇ ਦਾ ਇਸ਼ਨਾਨ ਕਰਾ ਦਿਓ, ਵੀਹ ਦਿਨ ਰਹਿ ਗਏ ਨੇ ਸਿਰਫ ਜੋੜ ਮੇਲੇ ਨੂੰ, ਤੇ ਮੈਨੂੰ ਇਸ਼ਨਾਨ ਕਰਾ ਦਿਓ। ਬਾਬਾ ਦੀਦਾਰ ਸਿੰਘ ਜੀ ਨੂੰ ਫਿਰ ਮਹਾਂਪੁਰਸ਼ ਕਹਿਣ ਲੱਗੇ, ਤੁਸੀਂ ਫਿਕਰ ਚਿੰਤਾ ਕਿਉਂ ਕਰਦੇ, ਤੁਹਾਨੂੰ ਇਸ਼ਨਾਨ ਕਰਾ ਦਿਆਂਗੇ। ਫਿਰ ਸਾਧ ਸੰਗਤ ਜੀਓ, ਥੋੜ੍ਹੇ ਦਿਨ ਜਦੋਂ ਬੀਤੇ ਤੇ ਆਣ ਕੇ ਬਾਬਾ ਦੀਦਾਰ ਸਿੰਘ ਜੀ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਮਹਾਂਪੁਰਸ਼ੋ ਦਸ ਦਿਨ ਰਹਿ ਗਏ ਨੇ ਸਿਰਫ ਕੁੰਭ ਦੇ ਮੇਲੇ ਦੇ, ਤੇ ਕਿਰਪਾ ਕਰਕੇ ਮੈਨੂੰ ਇਸ਼ਨਾਨ ਕਰਾ ਦਿਓ। ਉਸ ਵੇਲੇ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਬੋਪਾ ਰਾਏ ਵਿਖੇ ਹਲਟ ਹੁੰਦੀ ਸੀ, ਨਲਕਾ ਹੁੰਦਾ ਸੀ ਇੱਕ, ਉਸ ਨਲਕੇ ਦੇ ਨਾਲ ਉੱਥੇ ਇੱਕ ਹੌਦੀ ਬਣੀ ਹੋਈ ਸੀ। ਮਹਾਂਪੁਰਸ਼ਾਂ ਨੇ ਉਸ ਹੌਦੀ ਨੂੰ ਭਰਿਆ ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਬਾਬਾ ਜੀ, ਇਸ ਦੇ ਵਿੱਚ ਇਸ਼ਨਾਨ ਕਰ ਲਓ ਤੇ ਤੁਹਾਨੂੰ ਕੁੰਭ ਦੇ ਇਸ਼ਨਾਨ ਦਾ ਜਿਹੜਾ ਮਹਾਤਮ ਪ੍ਰਾਪਤ ਹੋ ਜਾਏਗਾ, ਤੁਹਾਡੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਪਾਪ ਨੇ ਇੱਥੇ ਕੱਟੇ ਜਾਣਗੇ। ਜਦੋਂ ਬਾਬਾ ਦੀਦਾਰ ਸਿੰਘ ਜੀ ਨੇ ਮਹਾਂਪੁਰਸ਼ਾਂ ਦੇ ਬਚਨ ਮੰਨਦੇ ਹੋਏ ਉਸ ਹੌਦੀ ਦੇ ਵਿੱਚ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਜਦੋਂ ਬਾਹਰ ਨਿਕਲੇ ਤੇ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਮਹਾਂਪੁਰਸ਼ੋ ਮੇਰਾ ਜਿਹੜਾ ਸਰੀਰ ਹੈ ਨਾ ਫੁੱਲਾਂ ਦੀ ਤਰ੍ਹਾਂ ਹੌਲਾ ਹੋ ਗਿਆ, ਇੰਝ ਲੱਗਦਾ ਜਿਵੇਂ ਮੇਰੀ ਜਨਮਾਂ ਜਨਮਾਂਤਰਾਂ ਦੀ ਜਿਹੜੀ ਪਾਪਾਂ ਦੀ ਮੈਲ ਹੈ ਉਹ ਖਤਮ ਹੋ ਗਈ ਹੋਵੇ, ਮੇਰੀ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਹੈ ਕੱਟੀ ਗਈ ਹੋਵੇ। ਤੇ ਉਸ ਵੇਲੇ ਮਹਾਂਪੁਰਸ਼ਾਂ ਦੇ ਬਚਨਾਂ ਸਦਕਾ ਜਦੋਂ ਮਹਾਂਪੁਰਸ਼ਾਂ ਦੇ ਬਚਨ ਮੰਨ ਕੇ ਇਸ਼ਨਾਨ ਕੀਤਾ, ਸਾਧ ਸੰਗਤ ਜੀਓ, ਮਹਾਂਪੁਰਸ਼ਾਂ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਕੱਟ ਕੇ ਰੱਖ ਦਿੰਦੇ ਨੇ। ਬਾਣੀ ਦੇ ਵਿੱਚ ਤਾਂ ਹੀ ਆਪਾਂ ਬਚਨ ਪੜ੍ਹਨੇ ਹਾਂ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਸਾਧੂਆਂ ਦੀ ਚਰਨਾਂ ਦੀ ਧੂੜ ਲੈ ਕੇ ਉਹਦੇ ਵਿੱਚ ਇਸ਼ਨਾਨ ਕਰਨਾ ਕਰ।
ਬਾਣੀ ਦੇ ਵਿੱਚ ਬਚਨ ਆਏ ਨੇ, ਨਾਨਕ ਧੂਰ ਪੁਨੀਤ ਸਾਧ ਜਨ ਲਉ ਲੱਖ ਕੋਟ ਪਿਰਾਗੈ। ਸਾਧ ਸੰਗਤ ਜੀਓ, ਬਾਣੀ ਦੇ ਬਚਨ ਨੇ, ਕਹਿਣ ਲੱਗੇ ਜਿਹੜੇ ਸਾਧੂ ਮਹਾਂਪੁਰਸ਼ਾਂ ਦੀ, ਸੰਤਾਂ ਦੀ, ਕਮਾਈ ਵਾਲਿਆਂ ਦੀ ਜਿਹੜੀ ਚਰਨਾਂ ਦੀ ਧੂੜ ਹੈ ਨਾ, ਜਿੱਥੇ ਜਾ ਕੇ ਪ੍ਰਯਾਗਰਾਜ ਇਸ਼ਨਾਨ ਕਰਦੇ ਨੇ ਨਾ ਲੋਕ ਹਿੰਦੂ ਵੀਰ, ਤੇ ਕਰੋੜਾਂ ਪ੍ਰਯਾਗਰਾਜ ਤੀਰਥਾਂ ਦੇ ਬਰਾਬਰ ਹੈ ਸਾਧੂਆਂ ਦੇ ਚਰਨਾਂ ਦੀ ਧੂੜ ਦੇ ਵਿੱਚ ਇਸ਼ਨਾਨ ਕਰਨਾ। ਸਾਧੂਆਂ ਦੇ ਚਰਨਾਂ ਦੀ ਧੂੜ ਦੇ ਵਿੱਚ ਹੀ ਇਸ਼ਨਾਨ ਕਰਨ ਦੇ ਨਾਲ ਕਰੋੜਾਂ ਜਨਮਾਂ ਦੇ ਪਾਪ ਜਿਹੜੇ ਪੁੰਨਾਂ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਸੋ ਮਹਾਂਪੁਰਸ਼ਾਂ ਨੇ ਉੱਥੇ ਹੀ ਬਾਬਾ ਦੀਦਾਰ ਸਿੰਘ ਜੀ ਨੂੰ ਕੁੰਭ ਦਾ ਇਸ਼ਨਾਨ ਕਰਵਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।